ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਵੀਰ ਬੰਟੀ ਅਸੀਂ ਰਾੜਾ ਸਾਹਿਬ ਤੋਂ ਲਿਆਂਦਾ ਸੀਗਾ, ਜੋ ਕਿ 12 ਸਾਲਾਂ ਤੋਂ, 10 ਤੋਂ 12 ਸਾਲਾਂ ਦੇ ਕਰੀਬ ਕਰਮਸਰ ਰਾੜਾ ਸਾਹਿਬ ਰਹਿ ਰਿਹਾ ਸੀ। ਤੇ ਆਉਣ ਤੋਂ ਬਾਅਦ ਇੱਥੇ ਦਵਾਈ ਚੱਲਦੀ ਆ ਵੀਰੇ ਦੀ, ਤੇ ਤਕਰੀਬਨ ਅੱਗੇ ਨੂੰ ਆਪਾਂ ਮੈਂ ਕਹਦੀ 50% ਵੀਰਾ ਠੀਕ ਆ, ਅੱਗੇ ਨਾਲੋਂ 50% ਠੀਕ ਆ, ਕਿਉਂਕਿ ਨਵ੍ਹਾਉਣਾ ਧਵਾਉਣਾ, ਡੇਲੀ ਕੱਪੜੇ ਬਦਲਣੇ, ਦਵਾਈ ਬੂਟੀ ਦੇਣੀ, ਜਾਂ ਇਹਦਾ ਕੱਪੜਾ ਲੀੜਾ ਨਿੱਤ ਬਦਲਿਆ ਜਾਣਾ ਤੇ ਸਾਫ ਸਫਾਈਆ ਹੋਣਾ, ਤੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਅੱਗੇ ਨੂੰ ਆਪਾਂ ਇਹ ਕਹਿ ਸਕਦੇ ਵੀ 50% ਠੀਕ ਆ। ਤੇ ਹੁਣ ਆਪਣਾ ਵੀਰਾ ਐਡਰੈਸ ਦੱਸਦਾ। ਵੀਰੇ, ਲੁਧਿਆਣੇ ਦਾ ਐਡਰੈਸ ਆ ਤੁਹਾਡਾ?
ਹਾਂਜੀ, ਲੁਧਿਆਣੇ ਦੇ।
ਲੁਧਿਆਣਾ ਸ਼ਹਿਰ ਦਾ ਐਡਰੈਸ ਆ। ਐਡਰੈਸ ਦੇ ਵਿੱਚ ਤੁਹਾਡੇ ਭਾਈ ਕਿੰਨੇ ਨੇ ਤੇਰੇ ਵੀਰੇ?
ਮੇਰੇ ਭਾਈ ਜੀ ਹੈਗੇ ਆ, ਚਾਰ ਭਰਾ ਸੀਗੇ।
ਵੀਰਾ ਚਾਰ ਭਰਾ ਦੱਸਦਾ ਆਪਣੇ, ਇੱਕ ਮਾਤਾ ਹਨਾ। ਤੇਰੀ ਭੈਣ ਹੈਗੀ ਆ?
ਤੇ ਦੋ ਦੋ ਵਿਆਹੇ ਹੋਏ।
ਦੋ ਵਿਆਹੇ ਹੋਏ ਨੇ।
ਹਾਂਜੀ, ਮਾਤਾ ਵੀ ਹੈਗੀ ਹੈ।
ਮਾਤਾ ਵੀ ਹੈਗੀ ਸੀ ਹਨਾ।
ਪਿਓ ਤਾਂ ਪੂਰਾ ਹੋ ਗਿਆ।
ਕਿੰਨਾ ਟਾਈਮ ਹੋ ਗਿਆ ਤੈਨੂੰ ਰਾਤ ਤਕਰੀਬਨ ਮੇਰੇ ਨਾਲ 2 ਸਾਲ ਦੱਸਦੇ ਰਾੜਾ ਸਾਹਿਬ ਦੇ ਜਿਹੜੇ ਉੱਥੇ ਸੀਗੇ ਬੰਦੇ ਵੀਰ ਭਰਾ, ਸਾਨੂੰ ਉਹਨਾਂ ਦੱਸਿਆ ਵੀ 2 ਸਾਲ ਹੋ ਗਏ ਮਾਤਾ ਹੁਣ ਕਹਿੰਦੇ ਨਹੀਂ ਆਈ।
ਹਾਂਜੀ ਹਾਂਜੀ।
ਪਹਿਲਾਂ ਆਉਂਦੀ ਹੁੰਦੀ, ਕੱਪੜੇ ਲੀੜੇ ਨੂੰ ਦੇ ਕੇ ਜਾਂਦੀ ਸੀ, ਜੋ ਕਿ ਕੱਪੜੇ ਲੀੜੇ ਪਾਉਂਦਾ ਨਹੀਂ ਸੀ ਵੀਰਾ ਇਹ।
ਨਹੀਂ। ਹਾਂ।
ਹਾਂ,
ਪਹਿਲਾਂ ਅਸੀਂ ਇੰਜਨ ਸ਼ੈੱਡ ਰਹਿੰਦੇ ਸੀਗੇ।
ਠੀਕ ਆ।
ਆਮ ਤੁਹਾਨੂੰ ਮੈਂ ਸਹੀ ਆਪਦਾ ਐਡਰੈਸ ਦੱਸਦਾ।
ਹਾਂ।
6 ਨੰਬਰ ਗਲੀ, ਮਕਾਨ ਨੰਬਰ 812।
ਹੂੰ। ਹਾਂ।
ਜਿੱਧਰ ਪਾਪੇ ਪਾਪੇ ਨਹੀਂ ਰਹਿੰਦੇ, ਮੈਂ ਉਹਨਾਂ ਚੋਂ ਹੈਗਾ।
ਹਾਂ, ਠੀਕ ਆ।
ਇੱਕ ਪਾਪਾ ਤੇ 100 ਸਿਆਪਾ ਉੱਧਰ ਦਿਆਂ ਚੋਂ।
ਅੱਛਾ ਅੱਛਾ ਵੀਰਾ ਠੀਕ ਆ।
ਤੇ ਤੇ ਜੇ ਜਿੱਧਰ ਉਹ ਕਹਿੰਦੇ ਦੁਖਨਿਵਾਰਨ ਗੁਰਦੁਆਰੇ ਨੂੰ ਰਸਤਾ ਨਹੀਂ ਜਾਂਦਾ, ਉੱਧਰਲੇ ਪਾਸੇ ਉਹ ਮੇਰੀ ਮਾਂ ਡੋਲੂ ਲੈ ਕੇ ਜਾਂਦੀ ਹੁੰਦੀ ਸੀ।
ਹਾਂ ਹਾਂ।
ਤੇ 10 ਰੁਪਏ ਦਾ ਕਦੀ ਮੱਥਾ ਨਹੀਂ ਉੱਧਰ ਟੇਕਿਆ।